ਤੁਹਾਡਾ ਭਲਾ ਹੋ ਜਵੇ। ਹੌਲੀ ਹੌਲੀ, ਪਿੱਛੇ ਦੇ ਵੀ ਟਾਇਰ ਪਾਣੀ ਮਾਰਦਾ। ਤੂੰ ਨਾ ਗੱਡੀ ਵਾਲਿਆਂ ਨੂੰ ਦੇਖ, ਤੂੰ ਨਾ ਗੱਡੀ ਵਾਲਿਆਂ ਨੂੰ ਦੇਖ।
ਉਹ ਡੁੱਬ ਗਿਆ ਬਾਈ, ਡੁੱਬ ਗਿਆ।
ਉਹ ਸਕੂਟਰੀ ਦਾ ਪਾਣੀ ਪੈ ਗਿਆ। ਮੈਂ ਕਹਿੰਦਾ ਬਾਈ ਕਿਹਾ ਕਿਹਨੇ ਤੈਨੂੰ ਇੱਧਰ ਲੈ ਕੇ ਜਾਣ ਨੂੰ?
ਉਹ ਹੋ ਗਿਆ। ਆ ਭਲਾ ਹੋ ਗਿਆ।
ਮੀਂਹ ਨੇ ਬਾਈ ਸਾਰੇ ਹੀ ਕੰਮ ਖਰਾਬ ਕਰਤਾ, ਸਾਰੇ ਕੱਪੜੇ ਭਿਓਤੇ ਆ। ਦੇਖੋ ਬੈਕ ਸਾਈਡ ਜੱਗਾ ਦਾ ਬਚ ਗਿਆ, ਮੈਂ ਭਿੱਜ ਗਿਆ। ਲੈ ਪਹਿਲਾਂ ਐ ਦੱਸ, ਇਹਦੇ ਮੈਂ ਢੋਲ ਤੇਲ ਆਉਣਾ ਹੀ ਨਹੀਂ ਹੈਗਾ, ਇਹਦੇ ਮੈਂ ਤੇਲ ਆਉਣਾ ਹੀ ਨਹੀਂ ਹੈਗਾ।
ਹਾਂ, ਇੰਨਾ ਥੋੜੀ ਆਉਣਾ, ਥੋੜੇ ਜਿਹੇ ਪੈਸੇ ਆ।
ਹਾਂ, ਥੋੜੇ ਜਿਹੇ ਪੈਸੇ ਨਹੀਂ ਹੈਗੇ।
ਉਹ ਘੱਟ ਆ ਪੈਸੇ, ਦੋ ਹੀ ਢੋਲ ਭਰਾ ਕੇ ਲਿਆਉਣੇ ਆ।
ਬਹਾਨਾ ਮਾਰਤਾ ਬਾਈ ਮੈਨੂੰ ਟਰਾਲੀ ਦਾ ਲੈ ਕੇ ਰੇੜੀ ਆ ਗਿਆ।
ਦੋ ਢੋਲ ਭਰਾ ਕੇ ਲਿਆਉਣੇ, ਪੈਸੇ ਘੱਟ ਆ। ਆਇਆ ਆਇਆ ਸੱਚੀ ਆਇਆ।
ਦੋ ਢੋਲ ਨਹੀਂ ਹੈਗਾ, ਇੱਕ ਢੋਲੀ ਹੈ। ਰਸਤੇ ਦੀ ਖੈਰ ਬਣਾਤੀ ਜੱਗੇ ਨੇ, ਵੜਤਾ ਸਾਰੀ ਬਾਈ। ਲੈ ਤੇਰਾ ਭਲਾ ਹੋ।
ਇਹ ਮੁੰਡਾ ਪੈ ਲਿਆ।
ਹਾਂ, ਮੀਂਹ ਤਾਂ ਖਾਸਾ ਪੈ ਲਿਆ, ਘੰਟੇ ਦੇ ਮੀਂਹ ਨੇ ਦੱਸਤਾ। ਫਿਰ ਤੁਸੀਂ ਢੋਲ ਮੀਂਹ ਚ ਬਾਹਰ ਕੱਢ ਲਏ ਕਰੋ, ਤੇਲੇ ਪੈਂਦਾ ਏ। ਇੱਕ ਗੱਲ ਆ ਜੱਗੇ, ਜੇ ਕਿਤੇ ਪਾਣੀ ਕੇ ਟਰੈਕਟਰ ਚੱਲਦੇ ਹੁੰਦੇ ਤੁਸੀਂ, ਮੈਂ ਕਹਿੰਦਾ ਇੱਕ ਤੋਕਾ ਨਹੀਂ ਤਾਂ ਲੰਘਣ ਦੇ ਕਰਨਾ। ਹਾਂ,
ਪਾਣੀ ਤਾਂ ਚੱਲਦਾ ਨਹੀਂ ਹੁਣ।
ਫੇਰ ਤਾਂ ਖਤਮ ਹੋ ਜਾਣਾ, ਪਾਣੀ ਮੁੱਕ ਜਾਣਾ ਤਾਂ। ਮੀਂਹ ਖਾਸਾ ਪੈ ਲਿਆ ਬਾਈ, ਪਿੱਛੇ ਸਾਰੇ ਰੋਡਾਂ 'ਤੇ ਪਾਣੀ ਖੜਾ ਏ। ਹਾਂ, ਧਰਤੀ ਰੱਜ ਗਈ, ਪਿੰਡੀ ਨਹੀਂ ਪਾਣੀ ਹੈ।
ਹਾਂ,
ਆ ਲਾਈਟਾਂ ਬਾਈ ਜਿਹੜੀਆਂ ਸਾਡੀਆਂ ਰੋਪੜ ਵਾਲੀਆਂ ਏ, ਇਹਦੇ ਰੂਲ ਘੱਟੇ ਮੰਨਦੇ ਲੋਕ, ਦੌ ਲਾ ਕੇ ਕੱਢੀ ਜਾਂਦੇ ਆ।
ਉਹ ਦੇਖ ਲਾ
ਹੈਂ, ਜਿਹਦਾ ਲੋਟ ਲੱਗਦਾ ਗੱਡੀ ਵਾਲਾ ਲਾਉਣ ਲੱਗਿਆ ਤਾਂ ਇੱਧਰ ਆ ਪਰਲੇ ਲਾ ਕੇ ਚੱਲਦਾ ਉਰੇ ਪ੍ਰੋਜੈਕਟ
ਲੱਗੀ ਜਾਂਦਾ ਉਹ।
ਲੰਘੀ ਜਾਂਦਾ ਉਰੇ। ਟੈਂਪੂ ਦੇਖੀ ਭਾਈ। ਹਾਂ, ਕਾਰਡ ਹੋਣਾ ਆ। ਕਹਿੰਦੇ ਫਾਸਟ ਟੈਗ ਅੱਜ ਜੱਗੇ ਨੇ ਚੱਕਿਆ ਨਹੀਂ, ਕਿਸਾਨ ਕਾਰਡ, ਕਹਿੰਦਾ ਲੋੜ ਨਹੀਂ ਪੈਣੀ ਟਰੈਕਟਰ ਨੂੰ। ਹੈ ਲੱਗਣਾ ਨਹੀਂ। ਟੋਲ ਪਲਾਜ਼ੇ ਦੀ ਮੌਜ ਆ ਬਾਈ, ਟਰੈਕਟਰ ਜਿੱਕਣਾ ਮਰਜ਼ੀ ਕੱਢੀ ਜਾਓ। ਪਹੁੰਚ ਗਏ ਬਾਈ ਟੋਲ ਪਲਾਜ਼ੇ ਪਰ। ਦੇਖੋ VIP line ਚ ਨੂੰ ਐਂਟਰੀ ਹੋ ਜਾਣੀ। ਕਹਿੰਦੇ ਜਾਂਦੇ ਜੱਗੇ ਐਂਬੂਲੈਂਸ ਨੂੰ।
ਨਦੀ ਮਾ ਪਾ ਲਿਆ ਬਾਈ ਜੰਗਲ, ਨਦੀਆਂ 'ਚ ਵੀ ਪੁੱਲ ਲੱਗ ਗਏ ਹੈਂ।
ਹੁਣ ਨੀਵਾਂ ਲਾ ਦੇ।
ਨੀਵਾਂ ਲਾ ਤਾਂ ਪਾਣੀ ਲੰਘਣਾ, ਹੋਰ ਇਹਨੂੰ ਕਿਹੜੇ ਬੰਦੇ ਲੰਘਣੇ ਆ।
ਨਹੀਂ, ਫਿਰ ਵੀ ਨਹੀਂ ਰੇਤਾ ਰੂਤਾ ਅਜੇ ਕਰਦਾ।
ਲੈ ਰੇਤਾ ਕਿੱਥੇ, ਉਰੇ ਦੇ ਪਾਣੀ ਇਕੱਠਾ ਹੋ ਕੇ ਜਾਂਦਾ ਆਪਣੇ ਕੰਨੀ ਸਾਰਾ। ਬਾਈ ਉਰੇ ਪੁਲ ਲੱਗਦੇ ਨੂੰ 2 ਸਾਲ ਹੋ ਗਏ। ਮੁੱਲਾਂਪੁਰ ਸਟੇਡੀਅਮ ਦੇ ਮੂਹਰੇ ਨੂੰ ਹੋ ਕੇ ਲੰਘਦਾ ਇਹ ਸਾਹਮਣੇ ਨੂੰ, ਪਰ ਉਰੇ ਹੱਲ ਨਹੀਂ ਹੋਇਆ ਇਹਦਾ ਕਦੇ ਵੀ। ਪਤਾ ਨਹੀਂ ਕਿੰਨੇ ਕੁ ਟਾਈਮ 'ਚ ਲੱਗਣਾ ਇਹ ਮੁੱਲਾਂਪੁਰ ਸਟੇਡੀਅਮ। ਲਓ ਜੀ ਬਾਈ, ਚੰਡੀਗੜ੍ਹ ਐਂਟਰ ਹੁੰਦੀ ਸਾਰੇ ਕਹਿੰਦੇ ਮੀਂਹ ਆ ਗਿਆ। ਹੌਲੀ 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 ਭੱਜੀ ਜਾਣਾ।
ਆਹੀ ਹੋ ਗਿਆ ਮੀਂਹ ਦਾ।
ਚੱਲ ਪਿਆ ਕੰਮ ਬਾਈ।
ਆ ਵੀ ਤਾਂ ਜਾਂਦੀ ਆ ਉੱਥੇ ਨੂੰ ਹਨਾ ਹਲਕਾ।
ਹਾਂ ਹਾਂ ਹਾਂ,
ਆਉਂਦੇ ਉੱਥੇ
ਕਿਧਰੇ ਤੇ ਬਾਈ ਮੀਂਹ ਆ ਗਿਆ। ਦੇਖੋ ਸੜਕਾਂ ਪਰ ਪਾਣੀ ਲੱਗ ਗਿਆ ਖੜਨ, ਗੱਡੀਆਂ ਵੀ ਆਉਂਗੀਆਂ ਹੁਣ, ਕਰੂਗੇ ਨੁਕਸਾਨ ਹੈ ਬਚਾਓਏ। ਮੀਂਹ ਨੇ ਬਾਈ ਸਾਰੇ ਹੀ ਕੰਮ ਖਰਾਬ ਕਰਤਾ, ਸਾਰੇ ਕੱਪੜੇ ਭਿਓਤੇ ਆ। ਦੇਖੋ ਬੈਕ ਸਾਈਡ ਜੱਗਾ ਤਾਂ ਬਚ ਗਿਆ, ਮੈਂ ਭਿੱਜ ਗਿਆ। ਲੈ
ਮੈਂ ਵੀ ਵਿੱਚ ਗਿਆ।
ਤੂੰ ਕਿੱਥੇ ਭਿੱਜਿਆ? ਮੈਂ ਤਾਂ ਪਿੱਛੇ ਦੇ ਸਾਰੇ ਹੀ ਭਿੱਜ ਗਿਆ।
ਚੱਲ ਲੈ ਲਾ ਮੀਂਹ ਦੇ ਨਜ਼ਾਰੇ ਵੀ ਕਹੂੰਗਾ।
ਆ ਛਤਰੀ ਚ ਹੋ ਗਈ ਬਾਈ ਇਹਦੀ, ਬੇਕਾਰ ਛਤਰੀ ਹੈ, ਕਹਿੰਦਾ ਫਾਇਦਾ ਇਹਦਾ।
ਜੇ ਫਾਈਬਰ ਹੁੰਦੀ ਨਾ ਤੇਰੇ ਪੁੱਛਾਂ ਲਵਾ ਦੇਣੇ ਤੇ ਹੱਥ।
ਲੈ ਲੈ ਬਾਈ, ਥੋੜੀ ਜਿਹੀ ਜਗ੍ਹਾ ਮੀਂਹ ਦਾ ਇੰਨੇ ਚ ਕੰਮ ਜਿਹਾ ਕਰ ਗਿਆ ਰੱਬ ਆਪਣਾ ਦਾ। ਕੱਪੜੇ ਪੂਰੇ ਵੀ ਹੋ ਗਿਆ ਬਾਈ, ਢੋਲ ਢੂਲ ਸੁੱਕਾ ਏ। ਚੰਡੀਗੜ੍ਹ ਦੇ ਵਿੱਚ ਵੀ ਤੱਕੀਆਂ ਚ ਮੀਂਹ ਪੈਂਦਾ, ਤੱਕੀਆਂ ਲਾਈਟਾਂ ਬਹੁਤ ਪੈ ਗਈਆਂ ਬਾਈ, ਲਾਈਟਾਂ ਕਰਕੇ ਥੋੜਾ ਟਾਈਮ ਲੱਗਦਾ ਚੰਡੀਗੜ੍ਹ 'ਚ। ਉੱਦਾਂ ਵਧੀਆ ਚੱਲ ਸਿਸਟਮ। ਬਾਈ ਮੀਂਹ ਨੇ ਫੜ ਲਏ ਤੇ ਰਸਤੇ ਮਾ ਮਸਿਓਂ ਛੁੱਟੇ ਮੀਂਹ ਤੇ, ਪਰ ਭੀੜ ਇੰਨੀ ਆ ਚੰਡੀਗੜ੍ਹ ਆਏ ਦਾ ਫਾਇਦਾ ਨਹੀਂ ਟਰੈਕਟਰ ਪਰ, ਘਾਟੇ ਵਾਲਾ ਕੰਮ। ਦੇਖੋ ਗੱਡਖਾਨਾ ਕਿਹੜੇ ਹਿਸਾਬ ਨਾਲ ਬਾਈ, Diesel ਪੈਟਰੋਲ ਉਹਦੀ ਬਣਿਆ ਪਿਆ ਏ। ਚੱਲ ਬਾਈ 125 ਸਕਿੰਟ ਮਿਲੇ ਬਾਈ, ਦੇਖ ਲਓ ਕਿਹੜੇ ਹਿਸਾਬ ਨਾਲ ਲਾਈਟਾਂ 'ਤੇ ਟਾਈਮ ਮਿਲਿਆ ਏ। ਤੁਹਾਡਾ ਭਲਾ ਹੋ ਜਵੇ। ਹੌਲੀ ਹੌਲੀ ਪਿੱਛੇ ਦੇ ਵੀ ਟਾਇਰ ਪਾਣੀ ਮਾਰਦਾ। ਤੂੰ ਨਾ ਗੱਡੀ ਵਾਲਿਆਂ ਨੂੰ ਦੇਖ, ਤੂੰ ਨਾ ਗੱਡੀ ਵਾਲਿਆਂ ਨੂੰ ਦੇਖ।
ਉਹ ਡੁੱਬ ਗਿਆ ਬਾਈ, ਡੁੱਬ ਗਿਆ।
ਉਹ ਸਕੂਟਰੀ ਦਾ ਪਾਣੀ ਪੈ ਗਿਆ। ਮੈਂ ਕਹਿੰਦਾ ਬਾਈ ਕਿਹਾ ਕਿਹਨੇ ਤੈਨੂੰ ਇੱਧਰ ਲੈ ਕੇ ਜਾਣ ਨੂੰ?
ਉਹ ਹੋ ਗਿਆ।
ਉਹ ਦੇਖ ਕੇ ਠੇਕੇ ਪਰ ਬਾਈ ਮੇਲਾ ਲੱਗਿਆ ਪਿਆ ਦੇਖੋ। ਹਾਂ,
ਦੇਖੇ ਭਦਵਾਲੀ ਆ, ਮੀਂਹ ਪੈਂਦਾ ਹੀ ਆ।
ਠੇਕੇ 'ਤੇ ਮੇਲਾ ਲੱਗਿਆ ਵਾ, ਮੀਂਹ ਪੈਂਦਾ, ਨਜ਼ਾਰੇ ਲੈ ਰਹੇ ਲੋਕ ਬਾਈ।
ਇੰਨੀ ਭੀੜ।
ਪੂਰੀ ਭੀੜ ਬਾਈ। ਚੰਡੀਗੜ੍ਹ ਮਾ ਆਉਣਾ ਪਾ ਪਿਆ, ਲਾਈਟਾਂ ਮਾਰਦੀਆਂ।
ਬਹੁਤ ਅੱਛਾ।
ਦੁਬਾਰਾ ਤੋਂ ਫਿਰ ਮੀਂਹ ਚੱਲ ਪਿਆ ਬਾਈ। ਸਾਨੂੰ ਲੱਗਦਾ ਨਹੀਂ ਵੀ ਦਿਨ ਖੜੇ ਪਿੰਡ ਵੜ ਜੂਗੇ, ਔਖਾ ਹੀ ਆ ਪ੍ਰੋਜੈਕਟ। ਚੱਲ ਸਿੱਧਾ ਖੈੜ। ਆਹ ਸਾਈਡ ਨੂੰ ਬਾਈ ਵੇਰਕਾ ਆ ਜਾਂਦਾ, ਵੇਰਕਾ ਚੌਂਕ, ਵੇਰਕਾ ਡੈਰੀ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਆ, ਦੁਪਹਿਰ ਦਾ ਟਾਈਮ ਹੈ ਤੇ ਸਪਰੇਅ ਕਰਾਉਣੀ ਆ ਬਾਈ। ਭਾਈ ਇਹਨੂੰ ਫੋਨ ਕਰਿਆ ਤਾਂ ਪਹਿਲਾਂ ਉਹਨੂੰ ਸ਼ਨੀਵਾਰ ਦਾ ਟਾਈਮ ਦਿੱਤਾ ਪਿਆ ਤਾਂ ਹੁਣ 2 ਦਿਨ ਦਿੱਤੇ ਵੇ ਤੇ ਵੀ ਜਾਂ ਸ਼ਨੀਵਾਰ ਨੂੰ ਆ ਜੀ ਜਾਂ ਐਤਵਾਰ ਨੂੰ ਆ ਜੀ। ਸ਼ਨੀਵਾਰ ਨੂੰ ਫਿਰ ਸਵੇਰੇ ਬਾਈ ਕਿਣੀਆਂ ਹੀ ਆ ਕੇ ਤਾਂ ਮੀਂਹ ਆ ਗਿਆ, ਤਾਂ ਅੱਜ ਵੀ ਮੌਸਮ ਖਰਾਬ ਆ ਅੱਜ ਦਾ ਦਿਨ, ਤਾਂ ਕਰਕੇ ਹੁਣ ਉਹਨੂੰ ਕੱਲ੍ਹ ਦਾ ਟਾਈਮ ਦਿੱਤਾ ਏ। ਤੇ ਤੇਲੇ ਵਾਲੀ ਸਪਰੇਅ ਬਾਈ ਮੋਟਰ ਤੇ ਆਪਾਂ ਨੇ ਕਰਾਉਣੀ ਹੈ ਖੇਤਾਂ 'ਚ। jaanmahal ਵਾਲੇ ਬਾਈ ਨੂੰ ਵੀ ਹੋਣੀ ਹੈ ਤੇ ਆਪਣੇ ਨੂੰ ਵੀ ਹੋਣੀ ਹੈ। ਕਈ ਵੀਰਾਂ ਦੇ ਸਪਰੇਅ ਕਰਾਉਣੀ ਆ। ਕੰਮ ਥੋੜ੍ਹਾ ਜਿਹਾ ਮੌਸਮ ਕਰਕੇ ਉਲਝਿਆ ਵਾ ਤਾ ਤੇ ਸਪਰੇਅ ਰੋਕੀ ਪਈ ਤੀ। ਮਨੇ ਬਾਈ ਦੇ ਵੀ ਕਰਾਉਣੀ ਆ ਬਾਈ, ਉਹਨੇ ਵੀ ਲਿਆ ਕੇ ਰੱਖੀ ਵੀ। ਉਹ ਕਹਿੰਦਾ ਜੇ ਇੱਦਣ ਤੇਰੇ ਨਾਲੇ ਮੇਰੇ ਕਰਾ ਦੀ। ਪ੍ਰਧਾਨ ਦਾ ਫੋਨ ਵੀ ਆਇਆ, ਪ੍ਰਧਾਨ ਦੇ ਵੀ ਕਰਾਉਣੀ ਆ, jaanmahal ਦੇ ਵੀ, 4 ਜਾਣੇ ਦੇ ਬਾਈ ਹੁਣ ਸਪਰੇਅ ਹੋਣੀ ਆ। ਕੱਲ੍ਹ ਦਾ ਟਾਈਮ ਦਿੱਤਾ ਬਾਈ ਇਹਨੂੰ। ਤੇਲੇ ਦੀ ਵੀ ਕਰਾਉਣੀ ਕਿਸੇ ਨੇ, ਫੰਗਸ ਦੀ ਕਰਾਉਣੀ ਆ, ਅਲੱਗ-ਅਲੱਗ ਸਪਰੇਆਂ ਕਰਾਉਣੀਆਂ। ਤੇ ਮੋਟਰ 'ਪਾ ਬਾਈ ਦੁਪਹਿਰ ਨੂੰ ਹੁਣ ਹੈ ਨਹੀਂ ਕੋਈ, ਪਤਾ ਨਹੀਂ ਕਿੱਧਰ ਘੁੰਮਣ ਗਏ ਵੇ ਸਾਰੇ ਇੱਧਰ ਉੱਧਰ। ਜੀਰੀਆਂ ਬਹੁਤ ਵਧੀਆ ਖੜੀਆਂ, ਜਿਹੜੀ ਸਵਾ ਚੌਂਤੀ ਹੈ ਬਾਈ ਆਪਣੀ ਹੁਣ ਫੁੱਲ ਨਿਸਰ ਗਈ ਤਕਰੀਬਨ। ਤੇਲੇ ਦੀ ਸਪਰੇਅ ਰਹਿ ਗਈ ਤੀ ਬਾਈ ਪਹਿਲਾਂ ਉਹਦੇ ਪਰ ਹੋਣ ਤੇ ਹੁਣ ਤੇਲੇ ਦੀ ਸਪਰੇਅ ਆਪਾਂ ਨੇ ਕਰਾ ਲੈਣੀ, ਇੱਕ ਅੱਧੀ ਹੋਰ ਪਾ ਦੂੰਗੇ ਨਾਲ। ਜਸਵੀਰ ਬਾਈ ਵਾਲੀ ਆ ਬਾਈ, ਇਹਦੇ ਪਰ ਹਾਲੇ ਕੋਈ ਸਪਰੇਅ ਨਹੀਂ ਹੋਈ। ਇਹਨੂੰ ਫੰਗੀ ਸਾਈਡ ਵੀ ਕਿਹਾ, ਮੈਂ ਤੁਹਾਨੂੰ ਫੋਨ ਕਰਿਆ ਤਾਂ ਵੀ ਇੱਕ ਫੰਗੀ ਸਾਈਡ ਵੀ ਲਿਆਈ, ਉਹ ਵੀ ਪਾਉਣੀ ਇਹਦੇ ਵਿੱਚ। ਸਵਾ ਚੌਂਤੀ ਬਾਈ ਹਾਲ ਦੀ ਘੜੀ ਵਧੀਆ ਖੜੀ ਹੈ। ਆਪਣੇ ਵਾਲੀ ਖੜੀ ਆ ਉਹ ਪਰਲੀ ਸਾਈਡ, ਥੋੜ੍ਹਾ ਜਿਹਾ ਖੇਤ ਉੱਚਾ ਹੈ ਬਾਈ, ਉਹ ਵਿਚਾਲੇ ਜਿਹੇ ਦਿਖਦਾ ਹੈ, ਉੱਦਾਂ ਹੀ ਫਰਕ ਹੈ, ਉੱਚਾ ਹੈ ਥੋੜ੍ਹਾ ਜਿਹਾ।
ਬਾਕੀ ਤੁਹਾਨੂੰ ਇੱਕ ਵਾਰ ਨੇੜੇ ਤੇ ਵੀ ਗੇੜਾ ਮਰਾ ਲਿਆਂਦੇ ਜਾ ਕੇ ਬਾਈ। ਸਵੇਰ ਟਾਈਮ ਦੀਆਂ ਕਿਣਮਣ ਕਿਣੀਆਂ ਜਿਹੜੀਆਂ ਪਈਆਂ ਪਏ ਬਾਈ, ਦੇਖੋ ਹਲੇ ਵੀ ਪੱਤਿਆਂ ਦੇ ਉੱਪਰ ਪਾਣੀ ਖੜਾ ਏ। ਮੌਸਮ ਜਿੱਦਾਂ ਖੁੱਲ੍ਹਣਾ ਚਾਹੀਦਾ ਤਾਂ ਬਾਈ ਉੱਦਾਂ ਖੁੱਲ੍ਹਦਾ ਨਹੀਂ ਹੈਗਾ। ਬਹੁਤ ਵੀਰ ਆਪਣੇ ਰੁਕੇ ਵੇ ਸਪਰੇਅ ਕਰਨੇ ਤੇ। ਸਪਰੇਅ ਦੀ ਲੋੜ ਵੈਸੇ ਹੈਗੀ ਆ ਬਾਈ, ਕਿਉਂਕਿ ਹਾਲੇ ਵੀ ਜਿਹੜੀ 34.25 ਜਾਂ ਜਿਹੜੇ ਇੱਦਾਂ ਦੇ ਬੀਜ ਆ ਲੇਟ ਨਿਸਰਦੇ ਆ, ਇਹਨਾਂ ਨੂੰ ਪੂਰਾ ਮਹੀਨਾ ਪਿਆ ਹਾਲੇ ਇੱਕ। ਤਾਂ ਕਰਕੇ ਬਾਈ ਜੇ ਕੋਈ ਬਿਮਾਰੀ ਆ ਗਈ ਫਿਰ ਸਾਂਭ ਨਹੀਂ ਹੁੰਦੀ ਹੈਗੀ। ਪਹਿਲਾਂ ਹੀ ਹੋ ਜਵੇ ਤਾਂ ਇਲਾਜ ਹੈਗਾ ਇਹਦਾ। ਤਕਰੀਬਨ ਬਾਈ ਹੁਣ ਸਾਰੀ ਨਿਸਰਨ ਲੱਗ ਗਈਆਂ। ਆਹ ਹੈਗੀ ਆ ਬਾਈ ਅਰਜਨ 110, ਇਹ ਵੀ ਖਾਸੀ ਬਾਹਰ ਆ ਗਈ ਬਾਈ। ਮਿੱਠੀ ਮਿੱਠੀ ਹਵਾ ਵੀ ਚੱਲਦੀ ਬਾਈ ਅੱਜ। ਆਹ ਜਿਹੜੀ 34.25 ਹੈ ਬਾਈ, ਇਹ ਹੈਗੀ ਜਸਵੀਰ ਬਾਈ ਵਾਲੀ, ਇਹਨੂੰ ਸਪਰੇਅ ਨਹੀਂ ਹੋਈ ਹੈਗੀ। ਇਹਨੂੰ ਕਿਤੇ ਕਿਤੇ ਦੂਈ ਬਾਈ ਜਿਹੜੀ ਸੀ ਫਲੈਟ ਜੀ ਨਾ, ਉੱਦਾਂ ਬਿਮਾਰੀ ਪੈ ਗਈ ਦੀ, ਤੁਹਾਨੂੰ ਦਿਖਾਊਂਗਾ। ਜਿੱਦਾਂ ਆਪਾਂ ਨੇ ਪਹਿਲਾਂ ਕਰਤੀ ਤੀ। ਸਪਰੇਅ ਦਾ ਫਰਕ ਤਾਂ ਬਾਈ ਬਹੁਤ ਆ, ਜੇ ਨਾ ਕਰੀਏ ਤਾਂ ਬਿਮਾਰੀਆਂ ਕੋਈ ਨਾ ਕੋਈ ਘੇਰੇ ਲੈਂਦੀ ਹੈ ਬਾਈ। ਜੇ ਕਰਤੀ ਫਿਰ ਉਹਦਾ ਇਲਾਜ ਹੈਗਾ, ਫਿਰ ਬਚਾਓ ਹੈਗਾ ਏ। ਇਹ ਲੱਗੀ ਵੀ ਬਾਈ ਇੱਕ ਦਿਨ ਸੇਵੇਂ ਹੈ। ਆਪਣੇ ਵਾਲੀ ਆ ਗਈ 34.25। ਆਹ ਦੇਖੋ ਵੀ ਫੁੱਲ ਹੀ ਨਿਸਰ ਗਈ ਬਾਈ ਤਕਰੀਬਨ ਸਾਰੀ ਟੋਟਲ। ਸਪਰੇਅ ਕਰਨ ਦੇ ਨਾਲ ਬਾਈ ਜੜ ਤੱਕ ਹਰੀ ਰਹਿੰਦੀ, ਦੇਖੋ ਆਹ ਫਰਕ ਹੈ ਆਪਣੇ। ਹੁਣ ਤੁਹਾਨੂੰ ਆਹ ਦਿਖਾ ਦਿੰਦਾ, ਜਿੱਦਾਂ ਬਾਈ ਆ ਜਸਵੀਰ ਬਾਈ ਵਾਲੀ ਹੈ, ਇਹਦੇ ਉੱਪਰ ਸਪਰੇਅ ਨਹੀਂ ਹੋਈ ਤਾਂ ਦੇਖੋ ਹੇਠਾਂ ਦੇ ਵੀ ਇੱਦਾਂ ਹੋ ਗਈ ਦੀ, ਇਹ ਸੀ ਫਲੈਟ ਪੈ ਜਾਂਦੀ ਹੈ। ਆਹ ਦੇਖੋ ਸੀ ਫਲੈਟ ਦੀ ਨਿਸ਼ਾਨੀ ਬਾਈ, ਆਹ ਧੱਬੇ ਜਿਹੇ ਪੈ ਜਾਂਦੇ ਆ। ਹੁਣ ਤੁਹਾਨੂੰ ਆਪਣੇ ਵਾਲੀ ਸਾਈਡ ਦਿਖਾਉਂਦਾ ਬਾਈ, ਇੱਧਰ ਸਪਰੇਅ ਹੋ ਗਈ ਤੀ, ਜਿਹਨੂੰ ਸਪਰੇਅ ਕਰੀ ਵੀ ਉਹ ਹੇਠਾਂ ਤੱਕ ਹਰੀ ਪਈ ਹੈ ਬਾਈ। ਇੰਨਾ ਫਰਕ ਹੈ ਬਾਈ ਸਪਰੇਅ ਦਾ। ਤਾਂ ਕਰਕੇ ਹੁਣ ਬਾਈ ਆਪਾਂ ਨੇ ਇੱਕ ਸਪਰੇਅ ਲਿਆਂਦੀ, ਵਧੀਆ ਲਿਆਂਦੀ, ਸੁੰਡੀ ਵਾਲੀ ਵੀ ਲਿਆਂਦੀ ਤੇ ਤੇਲੇ ਵਾਲੀ ਵੀ ਲਿਆਂਦੀ, ਕਿਉਂਕਿ ਜਿੱਕਣਾ ਬਾਈ ਉਹ ਖੇਤ ਆ ਲਾਗ ਪਰ ਗੰਨਾ ਏ, ਸੂਏ ਪਰ ਖੇਤ ਆ, ਉੱਥੇ ਵੀ ਲਾਗ ਪਰ ਚਰੀਆਂ ਚੁਰੀਆਂ, ਤਾਂ ਕਰਕੇ ਇੱਕ ਵਾਰ ਤੋਤੇ ਦੀ ਆਪਾਂ ਨੇ ਵਿੱਚ ਪਾ ਕੇ ਕਰ ਦੇਣੀ। ਫਾਇਦਾ ਹੀ ਹੈ ਬਾਈ, ਨੁਕਸਾਨ ਕੋਈ ਨਹੀਂ ਹੈਗਾ। ਦੋ ਸਪਰੇਆਂ ਵਧੀਆ ਹੋਈਆਂ ਹੋਵੇ ਬਾਈ, ਝਾੜ ਦਾ ਬਹੁਤ ਫਰਕ ਪੈ ਜਾਂਦਾ। ਤਾਂ ਕਰਕੇ ਆਪਾਂ ਨੇ ਬਾਈ ਕਰ ਦੇਣੀ ਆ, ਫਾਇਦਾ ਹੀ ਆ। ਹੁਣ ਲਾਸਟ ਵਾਰ ਜਾ ਕੇ ਜੇ ਜੀਰੀ ਨਾ ਸਾਂਭੀ ਫਿਰ ਕੋਈ ਫਾਇਦਾ ਨਹੀਂ ਹੈਗਾ, ਕਰੀ ਕਰਾਈ ਮਿਹਨਤ ਬਾਈ ਖੂਹ 'ਚ ਜਾਣੀ ਆ। ਬਸ ਜਿਹੜੇ ਆ ਲਾਸਟ ਵਾਲੇ ਦਿਨ ਹੁੰਦੇ ਆ ਬਾਈ, ਇੱਥੇ ਆ ਕੇ ਜੀਰੀ 'ਤੇ ਦੋ ਵਧੀਆ ਸਪਰੇਆਂ ਕਰ ਦਿਓ ਤੇ ਸਾਂਭ ਲਓ, ਝਾੜ ਵੀ ਵਧੀਆ ਰਹਿੰਦਾ ਤੇ ਉੱਦਾਂ ਵੀ ਜੀਰੀ ਬਾਈ ਦੇਖਣੇ ਨੂੰ ਵਧੀਆ ਲੱਗਦੀ, ਫਿਰ ਬਿਮਾਰੀ ਨਹੀਂ ਵਿੱਚ ਪੈਂਦੀ। ਜੀਰੀ ਐਨ ਟੌਪ ਦੀ ਆ ਬਾਈ 34.25। ਬਾਕੀ ਹੁਣ ਕੱਲ੍ਹ ਨੂੰ ਭਈਆ ਨੇ ਆਉਣਾ ਜੀ, ਤੁਹਾਨੂੰ ਦਿਖਾਉਂਦੇ ਆ ਕਿਆ ਸਿਸਟਮ ਚੱਲਦਾ ਫਿਰ। ਲਓ ਜੀ ਬਾਈ, ਪਰੇ 34.25 ਦਾ ਤੇ ਆਹ ਵੀ 27.25 ਹੈ, ਇਹ ਵੀ ਫੁੱਲ ਨਿਸਰਨ ਲੱਗਿਆ ਪਿਆ ਏ। ਥੋੜ੍ਹਾ ਜਿਹਾ ਅੱਗੜ ਪਿਛੜ ਹੋਇਆ ਪਿਆ ਇਹ ਬਾਈ, ਵਿੱਚ ਵਿੱਚ ਨਿਸਰ ਗਿਆ ਤੇ ਵਿੱਚ ਵਿੱਚ ਨਿਸਰ ਰਿਹਾ, ਬਰਾਬਰ ਨਹੀਂ ਨਿਸਰਿਆ, ਥੋੜ੍ਹਾ ਜਿਹਾ ਫਰਕ ਗਿਆ ਲੈ।
ਆ ਦੇਖੋ, ਵਿੱਚ ਵਿੱਚ ਪੈਪਾਂ ਏ, ਵਿੱਚ ਵਿੱਚ ਫੁੱਲ ਨਿਸਰ ਗਿਆ। ਬੀਜ ਬਾਈ ਇਹ ਵੀ ਵਧੀਆ ਏ, ਪਰ ਇਹ ਜੇ ਜ਼ਿਆਦਾ ਤਕੜਾ ਹੋ ਜਾਵੇ ਨਾ, ਗਿਰ ਜਾਂਦਾ ਏ। ਸਪਰੇਅ ਇਹਨੂੰ ਵੀ ਬਾਈ ਆਪਾਂ ਨੇ ਵਧੀਆ ਕਰਤੀ ਤੀ। ਦੇਖੋ, ਇਹ ਵੀ ਹੇਠ ਤੱਕ ਐਨ ਸਾਫ਼ ਖੜਾ ਏ। ਸਾਰੇ ਖੇਤਾਂ ਨੂੰ ਇੱਕੇ ਸਪਰੇਅ ਕਰਤੀ ਤੀ ਤੇ ਹੁਣ ਇਹ ਦੂਏ ਖੇਤਾਂ ਦੇ ਨਾਲ ਇਹਦੇ ਪਰ ਵੀ ਬਾਈ ਆਪਾਂ ਨੇ ਕਰ ਦੇਣੀ। ਇਹਦੇ ਪਰ ਛਿੱਟਾ ਜ਼ਰੂਰ ਆਇਆ ਪਿਆ ਬਾਈ, ਪਰ ਇਹਦੇ ਪਰ ਉੱਚੀ ਰੱਖ ਕੇ ਮਰਾ ਲੈਣੀ, ਕਿਉਂਕਿ ਦੋ ਕੁ ਗੇੜੇ ਹੀ ਵੱਜਣੇ। ਇਹਦਾ ਵੀ ਕੰਮ ਨਾਲੇ ਕਰ ਦੇਣਾ, ਇਹਦੇ ਪਰ ਵੀ ਸਪਰੇਅ ਦਾ ਕੰਮ ਨਿਬੇੜ ਦੇਣਾ। ਫਿਰ ਐਂ ਸਪਰੇਅ ਬਾਈ ਇਹ 'ਚ ਪਾ ਦੂੰਗੇ ਫੰਗੀ ਸਾਈਡ। ਫੰਗੀ ਸਾਈਡ ਐਂ ਵੀ ਸਾਰੀ ਫਿਰ ਬਰਾਬਰ ਨਿਕਲ ਆਊਗੀ। ਸਪਰੇਅ ਦਾ ਬਹੁਤ ਫਰਕ ਹੈ ਬਾਈ। ਸਪਰੇਅ ਜੇ ਕਿਤੇ ਜਮਾਂ ਹੀ ਟਾਈਮ ਜੇ ਹੋ ਜਾਵੇ, ਇਹ ਥੋੜ੍ਹੀ ਜਿਹੀ 10-12 ਦਿਨ ਲੇਟ ਲੱਗੀ ਦੀ, ਤਾਂ ਕਰਕੇ ਇਹ ਬਾਈ ਬਰਾਬਰ ਨਿਸਰੀ ਹੈਗੀ। ਜਿਹੜਾ ਪਰਲਾ ਖੇਤ ਹੈ, ਉਹਦੇ ਪਰ ਸਪਰੇਅ ਐਨ ਟਾਈਮ ਗਿਲ ਹੋ ਗਈ ਤੀ, ਤਾਂ ਕਰਕੇ ਉਹ ਛੇਤੀ ਨਿਕਲ ਆਈ। ਇਹ ਹਲੇ ਬਾਈ ਭਗੋਲੇ ਮਾਨੀ ਦੀ ਆਈ ਪੈਪਾਂ ਮਾ, ਇਹ ਲੇਟ ਆਈ ਹੈ, ਤਾਂ ਕਰਕੇ ਥੋੜ੍ਹੀ ਇੱਦਾਂ ਨਿਸਰਦੀ। ਇਹਦੇ ਪਰ ਹੁਣ ਸਪਰੇਅ ਕਰ ਦੇਣੀ ਨਾਲੇ, ਫਿਰ ਐ ਨਾ ਵੀ ਬਾਈ ਵੀ ਬਣ ਜੂਗੀ ਐਨ ਇੱਕ ਨੰਬਰ। 27.25 ਬੀਜ ਹੈ ਬਾਈ ਇਹ ਹਾਈਬ੍ਰਿਡ। ਲਓ ਜੀ ਬਾਈ, ਖੇਤਾਂ 'ਚ ਗੇੜਾ ਮਾਰਨ ਤੋਂ ਬਾਅਦ ਮੈਂ ਘਰ ਆ ਗਿਆ ਤੇ ਸ਼ਾਮ ਟਾਈਮ ਦਾ ਵਿਊ ਚੈੱਕ ਕਰੋ। ਸੋਹਣਾ ਮੌਸਮ ਰਿਹਾ ਬਾਈ ਅੱਜ। ਸਪਰੇਆਂ ਸਪਰੂਆਂ ਬਹੁਤ ਵੀਰਾਂ ਨੇ ਕਰਤੀਆਂ। ਤੇ ਆਹ ਖੜੀ ਬਾਈ ਆਪਣੀ ਗੱਡੀ। ਗੱਡੀ ਦਾ ਹੁਣ ਟਿਕਾਣਾ ਬਦਲਿਆ ਬਾਈ, 2 ਕੁ ਦਿਨ ਹੋ ਗਏ। ਨਹੀਂ ਗੱਡੀ ਇੱਧਰ ਖੜ੍ਹਦੀ ਤੀ ਤੇ ਟਰੈਕਟਰ ਖੜ੍ਹਦਾ ਤਾ ਇੱਧਰ। ਇਹਦਾ ਟਿਕਾਣਾ ਬਾਈ ਤਾਂ ਬਦਲਿਆ ਪਿਆ ਏ। ਇਹਦੀ ਕਰਾ ਕੇ ਲਿਆਉਣੀ ਤੀ ਸਰਵਿਸ। ਸ਼ੁੱਕਰਵਾਰ ਨੂੰ ਜਾਣਾ ਤਾ, ਸ਼ੁੱਕਰਵਾਰ ਨੂੰ ਪੈ ਗਿਆ ਮੀਂਹ। ਬੰਦੇ ਨੂੰ ਫੋਨ ਕਰਿਆ ਤਾ ਤੇ ਬੰਦਾ ਕਹਿਣ ਲੱਗ ਗਿਆ ਬਾਈ ਵੀ ਸ਼ਨੀਵਾਰ ਨੂੰ ਨਾ ਆਈਂ, ਹੁਣ ਸੋਮਵਾਰ ਨੂੰ ਆਈਂ। ਤਾਂ ਕਰਕੇ ਸਰਵਿਸ ਕਰਾ ਕੇ ਲਿਆਉਣੀ ਆ। ਹੁਣ ਇਹ ਇੱਥੇ ਹੀ ਖੜ੍ਹੀ ਹੈ, ਸੋਮਵਾਰ ਨੂੰ ਜਾਣੀ ਸਰਵਿਸ ਕਰਾਉਣ। ਤੇ ਮੈਂ ਜਦੋਂ ਸਰਵਿਸ ਹੋ ਕੇ ਆ ਗਈ, ਧੋ ਕੇ ਉਹਨਾਂ ਨੇ ਧੋ ਲੈਣੀ ਚੰਗੀ ਤਰ੍ਹਾਂ, ਐਨ ਤਸੱਲੀ ਹੋ ਜਾਣੀ, ਫਿਰ ਇੱਧਰ ਖੜੂਗੀ। ਵੈਸੇ ਗੱਡੀ ਦਾ ਟਿਕਾਣਾ ਇੱਧਰ ਹੈ ਲੋਟ ਹੈ, ਟਰੈਕਟਰ ਦਾ ਵੀ ਟਿਕਾਣਾ ਇੱਧਰ ਲੋਟ ਹੈ, ਪਰ ਇੱਥੇ ਨਿਆਣੇ ਲੰਘਣ ਲੱਗੇ ਬਾਈ, ਜੇ ਲੰਘਦੇ ਉਰੇ ਨੂੰ ਸਾਈਕਲ ਹੀ ਮਾਰਦੇ ਆ, ਨਾਲ ਖਹਿ ਕੇ ਲੰਘਦੇ, ਉਹ ਚੱਕਰ ਹੈ, ਹੋਰ ਕੋਈ ਚੱਕਰ ਨਹੀਂ ਹੈਗਾ। ਟਰੈਕਟਰ ਵੀ ਥੋੜ੍ਹਾ ਜਿਹਾ ਬਾਹਰ ਆਉਂਦਾ ਬਾਈ। ਬਾਕੀ ਬਾਈ ਦੇਖੋ ਮੌਸਮ ਕਿੱਦਾਂ ਦਾ ਹੋਇਆ ਪਿਆ।